ਬਹੁਤ ਬਹੁਤ ਧੰਨਵਾਦ ਕਰਦਾ ਬਾਬਾ ਜੀ ਦਾ ਕਿ ਇਹਨਾਂ ਨੇ ਵਕਤ ਦਿੱਤਾ ਔਰ ਦਰਸ਼ਨ ਦਿੱਤੇ।
ਪੂਰੀ ਵੀਡੀਓ ਦੇਖ ਸਕਦੇ ਹੋ ਤੇ ਵੀਡੀਓ ਨੂੰ ਹਾਈਪ ਜ਼ਰੂਰ ਕਰਿਓ। ਕਮੈਂਟ ਦੇ ਨਾਲ ਇੱਕ ਹਾਈਪ ਦਾ ਆਪਸ਼ਨ ਹੁੰਦਾ, ਉਹ ਜ਼ਰੂਰ ਕਲਿੱਕ ਕਰਿਓ ਤਾਂ ਕਿ ਇਹ ਵੀਡੀਓ ਹੋਰਾਂ ਤੱਕ ਵੀ ਪਹੁੰਚੇ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਨਵੇਂ ਦੋਸਤ ਸਬਸਕ੍ਰਾਈਬ ਕਰ ਸਕਦੇ ਆ।
ਦੇ ਆਉਣ ਤੇ ਸਵਾਗਤ ਵੀ ਕੀਤਾ ਹੈ ਤੇ ਉਹਨਾਂ ਨੇ ਇਹੀ ਗੱਲ ਕੀਤੀ ਹੈ ਕਿ ਮਨੁੱਖਤਾ ਬਰਾਬਰ ਹੈ। ਆਓ ਸੁਣੋ ਪੂਰੀ ਵਾਰਤਾਲਾਪ, ਦੋਨਾਂ ਵਿਚਾਲੇ ਕੀ ਵਾਰਤਾਲਾਪ ਹੋਈ ਹੈ।
ਕਾਰ ਦੇ ਨਾਲ ਉਹਨਾਂ ਨੇ ਜਿੱਥੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਇੱਕ ਮਾਣ ਤੇ ਸਤਿਕਾਰ ਦੇ ਨਾਲ ਇੱਥੇ ਆਏ ਨੇ ਤੇ ਬੁੱਢਾ ਦਲ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਇਹਨਾਂ ਨੂੰ ਬਹੁਤ ਜੀ ਆਇਆਂ, ਧੰਨਵਾਦ। ਨਾਲ ਹੀ ਬੇਨਤੀ ਕਰਦਾ, ਜਿਵੇਂ ਆਪਾਂ ਇੱਕ ਜਿਹੜੀ ਹੈ ਮਾੜੀ ਸੋਚ ਤੋਂ ਉੱਪਰ ਉੱਠ ਕੇ ਤੇ ਚੰਗੀ ਸੋਚ ਨੂੰ ਧਾਰਨ ਕਰੀਏ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਗੁਰੂ ਸਾਹਿਬ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਤੇ ਬਹੁਤ ਧੰਨਵਾਦ, ਜੀ ਆਇਆਂ। ਨਾਲ ਬੇਨਤੀ ਕਰਦਾ, ਮੈਨੂੰ ਇਹ ਵੀ ਪਤਾ ਹੈ ਵੀ ਜਿਹੜੇ ਆਪਣੇ ਅੱਜ ਕੱਲ ਕਈ ਗੰਦੇ ਲੋਕ ਹੁੰਦੇ ਨੇ, ਪਰ ਜਿਹੜੀ ਗੁਰੂ ਸਾਹਿਬ ਦੇ ਉਹ ਬਚਨ ਨੇ, ਬਾਬਾ ਜੀ ਪ੍ਰਚਾਰ ਕਰ ਰਹੇ ਨੇ, ਸਿੱਖੀ ਸਰੂਪ ਹੈ ਇਹਨਾਂ ਨੇ, ਹਰਮੰਦਰ ਸਾਹਿਬ ਵੀ ਆ ਕੇ ਮੱਥਾ ਟੇਕਦੇ ਨੇ, ਦਰਸ਼ਨ ਕਰਦੇ ਨੇ। ਹੁਣ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ, ਜਿਹੜੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਛੇਵੇਂ ਜਥੇਦਾਰ ਸੀ, ਸ੍ਰੀ ਅਕਾਲ ਤਖਤ ਸਾਹਿਬ ਦੇ ਛੇਵੇਂ ਜਥੇਦਾਰ ਸੀ। ਸਾਰੀ ਇਹਨਾਂ ਨੂੰ ਹਿਸਟਰੀ ਪੂਰੀ ਪਤਾ ਨਿਹੰਗ ਸਿੰਘਾਂ ਪ੍ਰਤੀ, ਨਿਹੰਗ ਸਿੰਘਾਂ ਦੀਆਂ ਕਿੰਨੀਆਂ ਕੁਰਬਾਨੀਆਂ ਨੇ। ਨਿਹੰਗ ਸਿੰਘ
ਧੰਨਵਾਦ ਕਰਦਾ ਬਾਬਾ ਜੀ ਦਾ ਕਿ ਇਹਨਾਂ ਨੇ ਵਕਤ ਦਿੱਤਾ ਔਰ ਦਰਸ਼ਨ ਦਿੱਤੇ। ਸਾਡੀ ਤਾਂ ਹਰ ਵਕਤ ਇਹੀ ਇੱਛਾ ਹੈ ਕਿ ਨਿਮਾਣੇ ਹੋ ਕੇ ਸੇਵਾ ਭਾਵ ਦੇ ਨਾਲ ਚੱਲੀਏ। ਵਾਹ।
ਧੰਨਵਾਦ।